ਆਪਣੇ ਸਾਥੀ ਨੂੰ ਐਚ ਆਈ ਵੀ ਪੋਜ਼ੀਟਿਵ ਹੋਣ ਕਰਕੇ ਨੌਕਰੀ ਤੋਂ ਕੱਢਣ ਲੱਗੇ ਆ।
ਕੰਪਨੀ ਵਾਲੇ ਕਿਧਰੇ ਗਲਤੀ ਵੀ ਨਾ ਕਰ ਲੈਣ। ਆਹ ਦੇਖੋ, ਪੰਜਾਬ ਸਰਕਾਰ ਨੇ ਐਚ I we AIDS act ਦੋ ਹਜ਼ਾਰ ਸਤਾਰਾਂ ਅਧੀਨ ਵਿਸ਼ੇਸ਼ ਨਿਯਮ ਬਣਾ ਕੇ ਐਚ I ਵੀ ਪੀੜਿਤ ਲੋਕਾਂ ਨੂੰ ਸਿੱਖਿਆ, ਸਿਹਤ, ਰੋਜ਼ਗਾਰ ਜਾਂ ਹੋਰ ਕਿਸੇ ਵੀ ਸਮਾਜਿਕ ਖੇਤਰ 'ਚ ਵਿਤਕਰੇ ਤੋਂ ਬਚਾਉਣ ਲਈ ਅਤੇ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਦੇ ਨਿਪਟਾਰੇ ਲਈ ਸਿਵਲ ਸਰਜਨਾਂ ਨੂੰ ਓਮਬਡਸਮੈਨ ਨਿਯੁਕਤ ਕੀਤਾ ਹੈ, ਜੋ ਸ਼ਿਕਾਇਤ ਮਿਲਣ ਤੇ ਤੀਹ ਦਿਨਾਂ ਦੇ ਅੰਦਰ-ਅੰਦਰ ਦਿਸ਼ਾ ਨਿਰਦੇਸ਼ ਦਿੰਦੇ ਨੇ ਤੇ ਐਚ I ਵੀ ਪੀੜਿਤ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ।
ਫਿਰ ਜਦੋਂ ਲੋਕ ਜਾਂ ਸੰਸਥਾਵਾਂ ਜਾਂ ਐਨ ਜੀ ਓਜ਼ ਵਿਰੋਧ ਕਰਦੇ ਨੇ, ਫਿਰ ਉਹ ਉਸੇ ਚੀਜ਼ ਨੂੰ ਵਾਪਸ ਲੈ ਲੈਂਦੇ ਆ। ਔਰ ਸਭ ਤੋਂ ਵੱਧ ਔਕਵਰਡ ਪੋਜੀਸ਼ਨ 'ਚ ਮੈਂ ਦੇਖ ਰਿਹਾ ਸੁਨੀਲ ਜਾਖੜ ਜੀ ਨੂੰ, ਕੈਪਟਨ ਅਮਰਿੰਦਰ ਜੀ ਨੂੰ। ਚਲੋ ਕੈਪਟਨ ਅਮਰਿੰਦਰ ਤਾਂ ਚਲੋ ਫਿਰ ਵੀ ਉਹ ਕਹਿੰਦਾ ਚੱਲ ਮੈਂ ਤਾਂ ਨਿਬੇੜੀ ਬੈਠਾ ਕੰਮ, ਮੈਂ ਤਾਂ ਮੇਰਾ ਤਾਂ ਕੋਈ ਗੱਲ ਨਹੀਂ। ਸੁਨੀਲ ਜਾਖੜ ਉਹਨਾਂ ਦਾ ਕੀ ਬਣੂਗਾ? ਇੰਨਾ ਝੂਠ ਬੁਲਵਾਉਂਦੇ ਨੇ ਵੀ ਉਹਨਾਂ ਦੇ ਬੁੱਲ ਕੰਬਣ ਲੱਗ ਜਾਂਦੇ ਨੇ। ਰਵਨੀਤ ਬਿੱਟੂ ਹੈ ਨਾ, ਉਹਨਾਂ ਤੋਂ ਮਤਲਬ ਜੋ ਜਿਸ ਕਿਸਮ ਦਾ ਉਹਨਾਂ ਤੋਂ ਪ੍ਰਚਾਰ ਕਰਾਇਆ ਜਾਂਦਾ। ਤੇ ਇੱਕ ਤੁਸੀਂ ਹੋਰ ਦੇਖਿਆ ਹੋਊਗਾ ਪਿਛਲੇ ਤਿੰਨ ਚਾਰ ਦਿਨਾਂ ਤੋਂ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਐਂ ਲੱਗਦਾ ਜਿਵੇਂ ਇੱਕੋ ਹੀ ਪ੍ਰੈਸ ਨੋਟ ਜਾਰੀ ਕਰਦੇ ਨੇ ਵੀ ਦੋ ਕੁ ਵਜੇ ਮੈਂ ਕਰ ਲੂੰਗਾ, ਤਿੰਨ ਕੁ ਵਜੇ ਤੁਸੀਂ ਕਰ ਲਿਓ ਪ੍ਰੈਸ ਪ੍ਰੈਸ ਕਾਨਫਰੰਸ, ਚਾਰ ਕੁ ਵਜੇ ਫਿਰ ਉਹਨਾਂ ਨੂੰ ਫੜਾ ਦਾਂਗੇ। ਪ੍ਰੈਸ ਨੋਟ ਦੀ ਸ਼ਬਦਾਵਲੀ ਵੀ ਸੇਮ ਹੈ, ਕੌਮੇ ਡੰਡੀਆਂ ਵੀ ਨਹੀਂ ਬਦਲਦੇ ਜੀ, ਬਸ ਭਗਵੰਤ ਮਾਨ ਦੇ ਵਿਰੁੱਧ ਬੋਲਣਾ ਬਸ। ਫਿਰ ਜਦੋਂ ਲੋਕ ਜਾਂ ਸੰਸਥਾਵਾਂ ਜਾਂ ਐਨ ਜੀ ਓਜ਼ ਵਿਰੋਧ ਕਰਦੇ ਨੇ, ਫਿਰ ਉਹ ਉਸੇ ਚੀਜ਼ ਨੂੰ ਵਾਪਸ ਲੈ ਲੈਂਦੇ। ਔਰ ਸਭ ਤੋਂ ਵੱਧ ਔਕਵਰਡ ਪੋਜੀਸ਼ਨ 'ਚ ਮੈਂ ਦੇਖ ਰਿਹਾ ਸੁਨੀਲ ਜਾਖੜ ਜੀ ਨੂੰ, ਕੈਪਟਨ ਅਮਰਿੰਦਰ ਜੀ ਨੂੰ। ਚਲੋ ਕੈਪਟਨ ਅਮਰਿੰਦਰ ਤਾਂ ਚਲੋ ਫਿਰ ਵੀ ਉਹ ਕਹਿੰਦਾ ਚੱਲ ਮੈਂ ਤਾਂ ਨਿਬੇੜੀ ਬੈਠਾ ਕੰਮ, ਮੈਂ ਤਾਂ ਮੇਰਾ ਤਾਂ ਕੋਈ ਗੱਲ ਨਹੀਂ। ਸੁਨੀਲ ਜਾਖੜ ਉਹਨਾਂ ਦਾ ਕੀ ਬਣੂਗਾ? ਇੰਨਾ ਝੂਠ ਬੁਲਵਾਉਂਦੇ ਨੇ ਵੀ ਉਹਨਾਂ ਦੇ ਬੁੱਲ ਕੰਬਣ ਲੱਗ ਜਾਂਦੇ ਨੇ। ਰਵਨੀਤ ਬਿੱਟੂ ਹੈ ਨਾ, ਉਹਨਾਂ ਤੋਂ ਮਤਲਬ ਜੋ ਜਿਸ ਕਿਸਮ ਦਾ ਉਹਨਾਂ ਤੋਂ ਪ੍ਰਚਾਰ ਕਰਾਇਆ ਜਾਂਦਾ। ਤੇ ਇੱਕ ਤੁਸੀਂ ਹੋਰ ਦੇਖਿਆ ਹੋਊਗਾ ਪਿਛਲੇ ਤਿੰਨ ਚਾਰ ਦਿਨਾਂ ਤੋਂ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਐਂ ਲੱਗਦਾ ਜਿਵੇਂ ਇੱਕੋ ਹੀ ਪ੍ਰੈਸ ਨੋਟ ਜਾਰੀ ਕਰਦੇ ਨੇ ਵੀ ਦੋ ਕੁ ਵਜੇ ਮੈਂ ਕਰ ਲੂੰਗਾ, ਤਿੰਨ ਕੁ ਵਜੇ ਤੁਸੀਂ ਕਰ ਲਿਓ ਪ੍ਰੈਸ ਪ੍ਰੈਸ ਕਾਨਫਰੰਸ, ਚਾਰ ਕੁ ਵਜੇ ਫਿਰ ਉਹਨਾਂ ਨੂੰ ਫੜਾ ਦਾਂਗੇ। ਪ੍ਰੈਸ ਨੋਟ ਦੀ ਸ਼ਬਦਾਵਲੀ ਵੀ ਸੇਮ ਹੈ, ਕੌਮੇ ਡੰਡੀਆਂ ਵੀ ਨਹੀਂ ਬਦਲਦੇ ਜੀ, ਬਸ ਭਗਵੰਤ ਮਾਨ ਦੇ ਵਿਰੁੱਧ ਬੋਲਣਾ ਬਸ। ਉਹ ਕਿਸ ਤਰ੍ਹਾਂ ਕਿੱਲ ਕਿੱਲ ਕੇ ਉਹ ਬੋਲ ਰਹੇ ਨੇ, ਮਤਲਬ ਇੱਥੋਂ ਇਹ ਉਹਨਾਂ ਦੀ ਫਰਸਟ੍ਰੇਸ਼ਨ, ਉਹਨਾਂ ਦੀ ਜਿਹੜੀ ਅੰਦਰਲੀ ਭੜਾਸ ਨਿਕਲ ਰਹੀ ਹੈ, ਹੈ ਨਾ। ਤੇ ਆਤਿਸ਼ੀ ਹੋਰਾਂ ਦਾ ਜਿਹੜਾ ਵੀਡੀਓ ਨੂੰ ਟੈਂਪਰ ਕਰਕੇ ਐਦਾਂ ਕਰਨਾ ਬਹੁਤ ਹੀ ਨਿੰਦਣਯੋਗ ਹੈ।
ਮਤਲਬ ਪੰਜਾਬ ਦੇ ਵਿੱਚ ਕਦੇ ਵੀ ਧਰਮ ਦੇ ਨਾਂ ਤੇ ਵੰਡੀਆਂ ਨਹੀਂ ਪਾ ਸਕੇ ਤੇ ਨਾ ਹੀ ਪੈਣ ਕਦੇ। ਸਾਡੀ ਸਾਡੀ ਸੋਸ਼ਲ ਬੌਂਡਿੰਗ, ਸਾਡਾ ਭਾਈਚਾਰਕ ਸਾਂਝ ਇੰਨੀ ਜ਼ਿਆਦਾ ਸਟਰੋਂਗ ਹੈ ਕਿ ਪਹਿਲਾਂ ਵੀ ਬਹੁਤ ਕੋਸ਼ਿਸ਼ਾਂ ਹੋਈਆਂ ਨੇ ਤੋੜਨ ਦੀਆਂ, ਪਰ ਪੰਜਾਬੀ ਜਿਹੜੇ ਅਸੀਂ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ, ਅਸੀਂ ਸ਼ਾਂਤੀ ਪਸੰਦ ਲੋਕ ਹਾਂ। ਇਹ ਕਿਤੇ ਹੋਰ ਆਪਦਾ ਇੱਧਰ ਉੱਧਰ ਕਰ ਲੈਂਦੇ ਹੋਣਗੇ ਆਪਦਾ, ਕਦੇ ਯੂਪੀ 'ਚ ਰੌਲਾ ਪਵਾਈ ਬੈਠੇ ਹੁੰਦੇ ਨੇ, ਕਦੇ ਬੰਗਾਲ 'ਚ ਰੌਲਾ ਪਵਾਈ ਬੈਠੇ ਹੁੰਦੇ ਨੇ, ਹਨਾ? ਤੇ ਪਰ ਪੰਜਾਬ ਦੇ ਵਿੱਚ ਅਸੀਂ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ। ਆਮ ਆਦਮੀ ਪਾਰਟੀ ਦੀ ਸੈਕੂਲਰ ਸਰਕਾਰ ਹੈ, ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਬੀਜੇਪੀ ਵਾਲੇ ਜਿਹੜੇ ਨੇ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਤੋਂ ਬਾਜ਼ ਆਉਣ। ਫੋਰੈਂਸਿਕ ਜਾਂਚ ਦੇ ਵਿੱਚ ਉਹ ਕਲੀਅਰ ਹੋ ਚੁੱਕੀ ਹੈ ਜਿਹੜੀ ਵੀਡੀਓ ਕਿ ਉਹਦੇ 'ਚ ਗੁਰੂ ਗੁਰੂਆਂ ਦਾ ਨਾਮ ਹੀ ਨਹੀਂ ਲਿਆ ਗਿਆ। ਹਾਲਾਂਕਿ ਉਹ ਡਿਬੇਟ, ਜੇ ਇਹ ਗੁਰੂਆਂ ਨੂੰ ਪਿਆਰ ਕਰਦੇ ਹੁੰਦੇ, ਪ੍ਰਧਾਨ ਮੰਤਰੀ ਜੀ ਨੂੰ ਮੈਂ ਮੈਂ ਟਾਈਮ ਮੰਗ ਮੰਗ ਥੱਕ ਗਿਆ ਜੀ ਕਿ ਸਾਢੇ ਤਿੰਨ ਸੌ ਸਾਲਾ ਅਨੰਦਪੁਰ ਸਾਹਿਬ ਮਨਾਉਣਾ, ਕਿਰਪਾ ਕਰਕੇ ਮੈਨੂੰ ਟਾਈਮ ਦੇ ਦਿਓ, ਮੈਂ ਕਾਰਡ ਦੇਣ ਆਉਣਾ, ਮੈਂ ਤੁਹਾਨੂੰ ਸੱਦਾ ਪੱਤਰ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋ ਤੁਸੀਂ, ਆਓ ਇੱਥੇ। ਨਹੀਂ ਟਾਈਮ ਦਿੱਤਾ ਜੀ। ਜੇ ਇੰਨਾ ਕਰਦੇ ਹੁੰਦੇ ਨਾ, ਉਹ ਉਦੋਂ ਟਾਈਮ ਹੀ ਦੇ ਦਿੰਦੇ। ਉਹ ਨਾ ਹੀ ਆਉਣ ਦੇਣ ਕਿਸੇ ਨੂੰ, ਕੋਈ ਮੰਤਰੀ ਨੂੰ ਵੀ ਨਹੀਂ ਆਉਣ ਦਿੰਦੇ ਕਿਸੇ ਨੂੰ, ਠੀਕ ਹੈ ਨਾ? ਉਹ ਉਹ ਮਤਲਬ ਉਹਨਾਂ ਦਾ ਲੈਣਾ ਦੇਣਾ ਨਹੀਂ। ਉਹ ਕਹਿੰਦੇ ਬਸ ਪੰਜਾਬ ਦਾ ਭੱਠਾ ਬਿਠਾਉਣਾ, ਪੰਜਾਬ ਨੂੰ ਮਾਰਨ ਦਾ, ਪੰਜਾਬ ਦੇ ਅਫਸਰ ਖੋਹਣ ਦਾ, ਕਿਸੇ ਨੂੰ ਇਹ ਚੋਂ ਕੋਟਾ ਘਟਾ ਦਿਓ, ਇਹਨੂੰ ਪਾਣੀ ਦਾ ਕਰ ਲਓ। ਮੈਂ ਪੰਜਾਬ ਦੇ ਹੱਕਾਂ ਵਾਸਤੇ ਨਾਰਥ ਕੌਂਸਲ 'ਚ ਜਾ ਕੇ ਲੜਿਆ, ਜਿੱਥੇ ਅਮਿਤ ਸ਼ਾਹ ਜੀ ਆਏ ਸੀ, ਉੱਥੇ ਮੈਂ, ਸਾਰੇ ਮੁੱਖ ਮੰਤਰੀ ਆਏ ਸੀ ਨਾਰਥ ਇੰਡੀਆ ਦੇ, ਉੱਥੇ ਜਾ ਕੇ ਮੈਂ ਪੰਜਾਬ ਦੇ ਹੱਕਾਂ ਵਾਸਤੇ ਆਮ ਆਦਮੀ ਪਾਰਟੀ ਹਮੇਸ਼ਾ ਖੜੂਗੀ। ਅਸੀਂ ਚਾਹੇ ਉਹ ਬੀਬੀਐਮਬੀ ਹੈ, ਚਾਹੇ ਉਹ ਐਸ ਵਾਈ ਐਲ ਹੈ, ਚਾਹੇ ਉਹ ਪੰਜਾਬ ਨਾਲ ਸੰਬੰਧਿਤ ਹੋਰ ਮੁੱਦੇ ਨੇ, ਅਸੀਂ ਕਿਸੇ ਵੀ ਮੁੱਦੇ ਤੋਂ ਪਿੱਛੇ ਨਹੀਂ ਹਟਾਂਗੇ। ਹਾਲਾਂ।